ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਨਾਲ ਤੁਹਾਡੇ ਨਾਲ ਇੱਕ ਵਾਰ ਜਿਹੜਾ ਅੱਜ ਫਿਰ ਹਾਜ਼ਰ ਹੋਇਆ। ਸਮਾਣਾ ਦੇ ਮਹੱਲਾ ਮਾਮਗੜ੍ਹ ਦੇ ਕੋਲ ਪ੍ਰਾਚੀਨ ਪੰਜਮੁਖੀ ਮੰਦਿਰ ਦੇ ਕੋਲ ਤੇ ਵਿਸ਼ਵਕਰਮਾ ਮੰਦਿਰ ਦੇ ਕੋਲ ਕਾਫੀ ਲੰਬੇ ਹਿਰਸੇ ਤੋਂ ਕੂੜੇ ਦੇ ਜਿਹੜੇ ਡੰਪ ਲੱਗਦੇ ਹੁੰਦੇ ਸਨ ਤੇ ਦੋਨੇ ਮੰਦਿਰਾਂ ਦੇ ਪ੍ਰਧਾਨਾਂ ਵੱਲੋਂ ਤੇ ਕਮੇਟੀ ਵੱਲੋਂ ਲਗਾਤਾਰ ਨਗਰ ਕੌਂਸਲ ਨੂੰ ਲਾਈਟਰ ਦਿੱਤੇ ਜਾਂਦੇ ਸਨ ਤਾਂ ਕਿ ਇੱਥੋਂ ਜਿਹੜਾ ਕੂੜੇ ਦੇ ਡੰਪ ਨੇ ਖਤਮ ਹੋ ਸਕਣ। ਤੇ ਉਹੀ ਮੁਹਿੰਮ ਨੂੰ ਅੱਜ ਦੇਖਦੇ ਹੋਏ ਸਮਾਣਾ ਨਗਰ ਕੌਂਸਲ ਦੇ ਈਓ ਤੇ ਸੈਨੀਟਰੀ ਇੰਸਪੈਕਟਰ ਦੀਪਕ ਵੱਲੋਂ ਇਸ ਮੁਹਿੰਮ ਨੂੰ ਤਿੱਖਾ ਕਰਦੇ ਹੋਏ ਇੱਥੋਂ ਜਿਹੜੇ ਕੂੜੇ ਦੇ ਡੰਪ ਖਤਮ ਕਰਕੇ ਤੇ ਉੱਥੇ ਬਕਾਇਦਾ ਜਿਹੜਾ ਬੋਰਡ ਵੀ ਲਗਾ ਦਿੱਤਾ ਗਿਆ ਕਿ ਅਗਰ ਕੋਈ ਵਿਅਕਤੀ ਇੱਥੇ ਕੂੜਾ ਸਿੱਟਦਾ ਹੈ ਤਾਂ ਉਸ ਦੇ ਉੱਪਰ ਜਿਹੜੀ ਹੈ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਤੇ ਉਸ ਦੇ ਉੱਪਰ ਨਾਲ ਹੀ ਸੀਸੀਟੀਵੀ ਕੈਮਰੇ ਵੀ ਜਿਹੜੇ ਉੱਥੇ ਲੱਗੇ ਹੋਏ ਨੇ, ਉਸ ਦੇ ਵਿੱਚ ਜਿਹੜਾ ਹਰ ਟਾਈਮ ਪਤਾ ਲੱਗਦਾ ਰਹਿਣਾ ਕਿ ਕਿਸ ਵਿਅਕਤੀ ਵੱਲੋਂ ਇੱਥੇ ਕੋਈ ਜਿਹੜਾ ਕੂੜਾ ਤਾਂ ਨਹੀਂ ਸਿੱਟਿਆ ਜਾ ਰਿਹਾ। ਆਲੇ ਦੁਆਲੇ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਤੁਸੀਂ ਜਿਹੜਾ ਹੁਣ ਸਾਡਾ ਸਹਿਯੋਗ ਦਿਓ। ਅਗਰ ਕਿਸੇ ਮੁਹੱਲੇ ਦੇ ਵਿੱਚ ਫੋਰ ਵੀਲਰ ਜਿਹੜੀਆਂ ਗੱਡੀਆਂ ਨੇ ਉਹ ਨਹੀਂ ਜਾਂਦੀਆਂ ਤਾਂ ਤੁਸੀਂ ਸਾਨੂੰ ਦੱਸੋ, ਉੱਥੇ ਤੁਹਾਨੂੰ ਛੋਟੀ ਰੇਹੜੀਆਂ ਦਾ ਵੀ ਜਿਹੜਾ ਅਸੀਂ ਪ੍ਰਬੰਧ ਕਰਾਵਾਂਗੇ ਤਾਂ ਕਿ ਜਿਹੜਾ ਸਮਾਣਾ ਹੈ ਇਹਨੂੰ ਸਾਫ਼ ਸੁਥਰਾ ਬਣਾ ਸਕੀਏ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਦੇਖੋ, ਇਹ ਬਹੁਤ ਦੇਰ ਤੋਂ ਸਾਡੇ ਇੱਥੇ ਸ਼ਹਿਰ 'ਚ ਦੋ ਸਾਡੇ ਧਾਰਮਿਕ ਸਥਾਨ ਨੇ, ਪੰਚਮੁਖੀ ਮੰਦਿਰ ਤੇ ਵਿਸ਼ਵਕਰਮਾ ਮੰਦਿਰ। ਇਹਦੇ ਵਿਚਕਾਰ ਇੱਥੇ ਕਾਫੀ ਸਮੇਂ ਤੋਂ ਕੂੜਾ ਗਿਰਦਾ ਸੀਗਾ। ਸਾਨੂੰ ਵੀ ਬੜਾ ਦੁੱਖ ਹੁੰਦਾ ਸੀ ਦੇਖ ਕੇ। ਅਸੀਂ ਲੋਕਾਂ ਨੂੰ ਵਾਰ-ਵਾਰ ਸਮਝਾਇਆ ਵੀ ਇੱਥੇ ਨਾ ਗਿਰਿਆ ਕਰੋ। ਸਾਡੇ ਕੋਲ ਨਵੇਂ ਵੀ ਟੈਂਪੂ ਲਿਆਂਦੇ ਨੇ, ਹੁਣ ਲਵਾਇਆ ਇੱਥੇ ਸਾਡੇ। ਮੈਂ ਇਹਨਾਂ ਨੂੰ ਕਿਹਾ ਬੰਦਿਆਂ ਨੂੰ ਵੀ ਤੁਹਾਡੇ ਘਰ ਘਰ ਟੈਂਪੂ ਆਊਗਾ, ਰੇਹੜੀ ਆਊਗੀ ਤੇ ਸਾਡਾ ਸਾਥ ਦਿਓ। ਇਸ 'ਚ ਵਿਸ਼ੇਸ਼ ਤੌਰ ਤੇ ਸਾਡੇ ਦੀਪਕ ਸੈਨੇਟਰੀ ਇੰਸਪੈਕਟਰ, ਉਹਨਾਂ ਨੇ, ਸਾਡੇ ਅਜੇ ਭਿੰਡੀ ਜੀ ਨੇ, ਗੇਟ ਇਹਨਾਂ ਨੇ ਤੇ ਬੋਬੀ, ਇਹ ਵੀ ਆਪਣੇ ਏਰੀਏ 'ਚ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹਨਾਂ ਨੇ ਬਹੁਤ ਸਾਥ ਦਿੱਤਾ। ਸਾਡੇ ਟੈਂਪੂ ਵਾਲਿਆਂ ਨੂੰ ਘਰ ਘਰ ਭੇਜਿਆ। ਲੋਕ ਜੋ ਇੱਥੇ ਕੂੜਾ ਗੇਰ ਕੇ ਜਾਂਦੇ ਸੀਗੇ ਹਨੇਰੇ ਸਵੇਰੇ, ਅਸੀਂ ਬੰਦੇ ਬਿਠਾਏ ਇੱਥੇ ਤਾਂ ਕਿ ਲੋਕ ਇੱਥੇ ਸਮਝਣ, ਨਾ ਗੇਰ ਕੇ ਜਾਣ। ਤਾਂ ਸਾਡੀ ਇੱਕ ਮੈਂ ਤੁਹਾਨੂੰ ਹੋਰ ਦੱਸਾਂ, ਮੁਹਿੰਮ ਚੱਲ ਰਹੀ ਹੈ ਨੈਸ਼ਨਲ ਲੈਵਲ ਤੇ, ਸਵੱਛਤਾ ਹੀ ਸੇਵਾ। ਉਹਦੇ ਵਿੱਚ ਇਹ ਸਾਨੂੰ ਬਹੁਤ ਦੁੱਖ ਹੁੰਦਾ ਸੀ ਦੇਖ ਕੇ ਵੀ ਇੱਕ ਪਾਸੇ ਐਡੀ ਵਧੀਆ ਮੁਹਿੰਮ ਚੱਲ ਰਹੀ ਹੈ ਤੇ ਇੱਥੇ ਕੂੜਾ ਗਿਰਿਆ ਹੁੰਦਾ ਹੈ ਧਾਰਮਿਕ ਸਥਾਨਾਂ ਦੇ ਕੋਲ। ਤਾਂ ਸਪੈਸ਼ਲੀ ਅਸੀਂ ਮੁਹਿੰਮ ਚਲਾਈ 3-4 ਦਿਨ ਤੋਂ ਵੀ ਇਹ ਇੱਥੋਂ ਸਾਫ਼ ਕਰਾਈਏ। ਹੁਣ ਮੇਰੇ ਖਿਆਲ ਹੈ ਵੀ ਤੁਸੀਂ ਵੀ ਸਾਰੇ ਸਾਥ ਦੇ ਰਹੇ ਹੋ। ਮੇਰੇ ਕੋਲ ਪ੍ਰਧਾਨ ਵੀ ਖੜ੍ਹੇ ਨੇ ਇੱਥੋਂ ਦੇ, ਤੇ ਮੇਰੀ ਕੋਸ਼ਿਸ਼ ਇਹੀ ਹੈ, ਬੇਨਤੀ ਵੀ ਹੈ ਵੀ ਸਾਰੇ ਬੰਦੇ ਸਾਨੂੰ ਸਾਥ ਦੇਣ ਇੱਥੋਂ ਮੁਹੱਲੇ ਵਾਲੇ ਵੀ, ਮੰਦਿਰ ਕਮੇਟੀ ਵਾਲੇ ਵੀ, ਤਾਂ ਕਿ ਇਹ ਪੁਆਇੰਟ ਅੱਗੇ ਤੋਂ ਸਾਫ਼ ਰਹੇ। ਜੋ ਲੋਕ ਗੇਰਦੇ ਨੇ ਕੂੜਾ, ਉਹ ਸਾਡੇ ਟੈਂਪੂਆਂ 'ਚ ਬੁਲਾ ਕੇ, ਫੋਨ ਨੰਬਰ ਵੀ ਦੇ ਦਿੱਤਾ ਇਹਨਾਂ ਦੇ, ਉਹ 'ਚ ਪਾਉਣ ਤਾਂ ਕਿ ਇਹ ਜਗ੍ਹਾ ਬਿਲਕੁਲ ਸਾਫ਼ ਰਹੇ ਅੱਗੇ।
ਈਓ ਸਾਹਿਬ, ਇੱਕ ਇਹ ਸਵਾਲ ਹੈ ਵੀ ਆਲੇ ਦੁਆਲੇ ਜਿਹੜੇ ਮੁਹੱਲੇ ਨੇ ਨਾ, ਉਹਨਾਂ 'ਚ ਗੱਡੀਆਂ ਨਹੀਂ ਜਾ ਸਕਦੀਆਂ?
ਗੱਡੀਆਂ ਜਾਂਦੀਆਂ ਨੇ, ਜੇ ਗੱਡੀ ਨਹੀਂ ਜਾਂਦੀ ਤਾਂ ਸਾਡੀ ਛੋਟੀ ਰੇਹੜੀ ਹੈ ਟੂ ਵੀਲਰ, ਉਹ ਵੀ ਜਾਂਦਾ ਹੈ। ਤੇ ਜੇ ਕੋਈ ਇੱਦਾਂ ਦੀ ਹੋਰ ਪ੍ਰੋਬਲਮ ਹੈ ਤਾਂ ਛੋਟੀ ਰੇਹੜੀ ਭੇਜ ਕੇ ਅਸੀਂ ਆਪ ਕਲੈਕਟ ਕਰਾਵਾਂਗੇ ਕੂੜਾ। ਸਾਡੇ ਕੋਲ ਬਹੁਤ ਸਾਧਨ ਹੈਗੇ ਆ, ਪਰ ਲੋਕਾਂ ਨੂੰ ਫੋਨ ਨੰਬਰ ਦਿੱਤਾ ਵੀ ਉਹ ਗੇਰ ਕੇ ਨਾ ਜਾਣ ਹਨੇਰੇ ਸਵੇਰੇ, ਵੀ ਫੋਨ ਕਰਨ, ਬੁਲਾਉਣ, ਉਹਦੇ ਘਰ ਆ ਕੇ ਸਾਡਾ ਬੰਦਾ ਕੂੜਾ ਚੱਕ ਕੇ ਲੈ ਕੇ ਜਾਊਗਾ।
ਓਕੇ।
ਠੀਕ ਹੈ।
ਤੋਂ ਦੋ ਮੰਦਰਾਂ ਵਿਚਾਲੇ ਡੰਪ ਸੀ।
ਅਸੀਂ ਤਾਂ ਜੀ ਕਈ ਵਾਰੀ ਕਹਿ ਚੁੱਕੇ ਹਾਂ ਕਮੇਟੀ ਜਾ ਕੇ। ਦੇਖੋ, ਇੱਥੇ ਪ੍ਰਾਚੀਨ ਮੰਦਿਰ ਨੇ ਦੋ, ਵਿਸ਼ਵਕਰਮਾ ਜੀ ਦਾ ਵੀ ਇਹ ਬਹੁਤ ਸਾਲ ਹੋ ਗਏ ਔਰ ਨਾਲ ਸ਼ਿਵ ਜੀ ਮਹਾਰਾਜ ਦਾ ਵੀ ਹੈ ਪੰਚਮੁਖੀ ਮੰਦਿਰ, ਉਹ ਨਾਲ ਮਹੱਲਾ ਵੀ ਹੈ ਸਾਰਾ ਲੁਹਾਰਾ ਮਹੱਲਾ। ਚਲੋ ਜਿਹੜਾ ਕੰਮ ਕਰ ਰਹੇ ਨੇ ਬਹੁਤ ਵਧੀਆ। ਅਸੀਂ ਤਾਂ ਕਈ ਵਾਰੀ ਕਹਿ ਚੁੱਕੇ ਵੀ ਇਹ ਕੰਮ ਹੋਣਾ ਚਾਹੀਦਾ, ਇੱਥੇ ਗੰਦ ਨਹੀਂ ਪੈਣਾ ਚਾਹੀਦਾ।
ਸੁਨੇਹਾ ਕੀ ਦਵੋਗੇ ਲੋਕਾਂ ਨੂੰ ਜਿਹੜੇ ਕੂੜਾ ਸਿੱਟਦੇ ਸੀ ਉਰੇ?
ਲੋਕਾਂ ਨੂੰ ਅਸੀਂ ਪਹਿਲਾਂ ਵੀ ਕਹਿੰਦੇ ਜੀ, ਮਹੱਲੇ ਵਾਲਿਆਂ ਨੂੰ ਵੀ ਆਪਣੇ ਅੰਦਰ ਰੱਖੋ, ਗੱਡੀਆਂ ਆਉਂਦੀਆਂ ਨੇ ਇਹਨਾਂ ਦੀਆਂ, ਉਹਨਾਂ ਨੂੰ ਦਿਓ। ਅਸੀਂ ਵੀ ਦੇ ਰਹੇ ਹਾਂ, ਸਾਡੇ ਮਹੱਲਿਆਂ 'ਚ ਦੇ ਰਹੇ ਹਾਂ ਅਸੀਂ ਪਏ, ਪਰ ਇੱਥੇ ਗੰਦ ਖੰਡਾਉਣ ਦਾ ਕੋਈ ਮਤਲਬ ਨਹੀਂ। ਮਹੱਲੇ ਵਾਲਿਆਂ ਨੂੰ ਵੀ ਚਾਹੀਦਾ ਵੀ ਇਹ ਗੰਦ ਨਾ ਖੰਡਾਉਣ ਇੱਥੇ।
ਹਾਂਜੀ ਵੀਰ ਜੀ, ਕੀ ਕਹੋਗੇ ਜਿਹੜਾ ਸਮਾਣਾ ਦੇ ਪੰਜਮੁਖੀ ਮੰਦਿਰ ਦੇ ਕੋਲ ਤੇ ਵਿਸ਼ਵਕਰਮਾ ਮੰਦਿਰ ਦੇ ਕੋਲ ਹਮੇਸ਼ਾ ਕੂੜੇ ਦਾ ਡੰਪ ਬਣਿਆ ਹੁੰਦਾ ਸੀ ਤੇ ਅੱਜ ਨਗਰ ਕੌਂਸਲ ਦੇ ਮੁਲਾਜ਼ਮਾਂ ਵੱਲੋਂ ਇਸ ਕੂੜੇ ਦੇ ਡੰਪ ਨੂੰ ਖਤਮ ਕਰਕੇ ਬੋਰਡ ਵਗੈਰਾ ਵੀ ਲਗਾਤੇ, ਕੀ ਕਹੋਗੇ?
ਅਸੀਂ ਇਸ ਕੂੜੇ ਤੋਂ ਬੜੇ ਹੀ ਪਰੇਸ਼ਾਨ ਸੀ, ਕਿਉਂਕਿ ਸ਼ਰਧਾਲੂਆਂ ਦਾ ਹਰ ਟਾਈਮ ਇਹੀ ਲਾਂਭਾ ਰਹਿੰਦਾ ਸੀ, ਤੁਸੀਂ ਮੰਦਿਰ ਤੇ ਲੱਖਾਂ ਕਰੋੜਾਂ ਲਾ ਲਓ, ਜਦੋਂ ਤੱਕ ਸੜਕ ਦੀ ਸਫਾਈ ਨਹੀਂ ਹੁੰਦੀ ਉਹਦਾ ਕੋਈ ਫਾਇਦਾ ਨਹੀਂ। ਸਾਨੂੰ ਹੁਣ ਇਹੋ ਜਿਹੇ ਅਫਸਰ ਮਿਲੇ ਨੇ ਦੀਪਕ ਕੁਮਾਰ ਜੀ ਤੇ ਉਹਨਾਂ ਨਾਲ ਜਿੰਨੇ ਵੀ ਆਪਣੇ ਸਫਾਈ ਸੇਵਕ ਨੇ, ਭਿੰਡੀ ਜੀ, ਸਾਰੇ ਨੇ, ਇਹਨਾਂ ਨੇ ਉਪਰਾਲਾ ਕਰਿਆ ਇੱਥੇ ਦੀ ਸਫਾਈ ਵਾਸਤੇ ਅਤੇ ਸਾਨੂੰ ਵਿਸ਼ਵਾਸ ਦਿਵਾਇਆ ਤੇ ਅੱਗੇ ਨੂੰ ਇਹ ਡੰਪ ਇੱਥੇ ਕੂੜਾ ਨਹੀਂ ਗਿਰੇਗਾ। ਉਸ 'ਚ ਅਸੀਂ ਮੰਦਿਰ ਕਮੇਟੀ ਵੱਲੋਂ ਇਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਏਗਾ। ਅਸੀਂ ਇਹਨਾਂ ਵੀਰਾਂ ਦਾ ਸਫਾਈ ਸੇਵਕ ਤੇ ਆਪਣੇ ਸੈਨੇਟਰੀ ਇੰਸਪੈਕਟਰ ਜੀ ਵੱਲੋਂ ਈਓ ਸਾਹਿਬ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਆਲੇ ਦੁਆਲੇ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਆਲੇ ਦੁਆਲੇ ਦੇ ਲੋਕਾਂ ਨੂੰ ਇਹ ਅਸੀਂ ਆਪ ਡਿਊਟੀ ਦੇ ਕੇ, ਸਾਡੇ ਇੱਥੇ ਮਾਲੀ ਹੈ, ਮਾਲੀ ਡਿਊਟੀ ਲਾਵਾਂਗੇ ਵੀ ਇਹਨੂੰ ਇੱਥੇ ਨਾ ਗਿਰਿਆ ਜਾਵੇ, ਤੁਹਾਡੇ ਘਰ ਰੇਹੜੀ ਜਾਂ ਕੋਈ ਜੋ ਵੀ ਆਂਦੀ ਹੈ ਉਹਦੇ ਵਿੱਚ ਗਿਰਿਆ ਜਾਵੇ ਕੂੜਾ।